ਜੋ ਜੀ ਪੀਸੀਆ ਵਾਲਾ ਜਿਹੜਾ ਨਾਕਾ ਲਗਾਇਆ ਹੈਗਾ ਕਿਹੜੀ ਜਗ੍ਹਾ ਤੇ ਨਾਕਾ ਲਗਾਇਆ ਹੈਗਾ ਤੇ ਕਿੰਨੇ ਚਲਾਨ ਕਿਤੇ ਗਏ ਪਰਦਾਸੀ ਜੈਨ ਜੀ ਮਾਨ ਜੋ ਕਿ ਐਸਐਸਪੀ ਸਾਹਿਬ ਜੀ ਦਿੱਤੀ ਹੈ ਜੀ ਆਈਪੀਐਸਐਸ ਗੁਰਦਾਸਪੁਰ ਜੀ ਜੀਸ਼ਾ ਨਰਦੇਸ਼ਾ ਹੈ ਅਸੀਂ ਟੀ ਪੁਆਇੰਟ ਦਾ ਰਾਮਪੁਰ ਰੋਡ ਤੇ ਅੱਪਰ ਚੈਕਿੰਗ ਕਰ ਰਹੇ ਆ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਔਰ ਜੋ ਆਪਣੇ ਵਾਰਦਤਾ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਵੱਖ-ਵੱਖ ਪੁਆਇੰਟਾਂ ਦੇ ਉੱਪਰ ਹੁਣ ਤੱਕ 30 ਚਲਾਨ ਕਰ ਚੁੱਕੇ ਆ ਗਾਂ ਵੀ ਸਾਡੇ ਚਲਾਨ جاری ਨੇ ਔਰ ਜੋ ਵੀ ਸ਼ਹਿਰ ਦੇ ਵਿੱਚ ਮਾੜੇ ਅਨਸਰ ਫਿਰ ਰਹੇ ਨੇ ਉਹਨਾਂ ਨੂੰ ਸਾਡੀ ਤਾੜਨਾ ਆ ਕਿ ਤੁਸੀਂ ਆਪਣੇ ਕਾਗਜ਼ ਪੱਤਰ ਵੀਕਲਾਂ ਦੇ ਜਿਹੜੇ ਪੂਰੇ ਕਰਕੇ ਕਰੋ ਨੇ ਤੇ ਤੁਹਾਡੇ ਜੇ ਵੱਤ ਵਾਰ ਜੇ ਚਲਾਨ ਹੋਣਗੇ ਜੇ ਟ੍ਰੈਫਿਕ ਆਪਣੇ ਉਲਣ ਤੁਸੀਂ ਨਹੀਂ ਤੁਹਾਨੂੰ ਧਿਆਨ ਨਾਲ ਫੋਲੋ ਕਰਦੇ ਤੁਹਾਡੇ ਵੱਤ ਵਾਰ ਚਲਾਨ ਕੀਤੇ ਜਾਣਗੇ ਸਰ ਕੀ ਕੀ ਕਮੀਆਂ ਪਈਆਂ ਗਈਆਂ ਜਿਦਾ ਟ੍ਰਿਪਲਿੰਗ ਦੇ ਕੀਤੇ ਆ ਹੈਲਮਟ ਦੇ ਕੀਤੇ ਆ ਪੋਲੂਸ਼ਨ ਦੇ ਕੀਤੇ ਆ ਜਿਹੜੇ ਨੋ ਪਾਰਕਿੰਗ ਦੇ ਉਹਦੇ ਚਲਾਨ ਕੀਤੇ ਆ। ਕੋਕ ਜਿੱਦਾਂ ਵੀ ਸਾਨੂੰ ਕਿਸੇ ਜਿ ਕਮੀ ਪੈਸੀ ਆ ਰਹੀ ਉਹਦੇ ਅਸੂ ਮੁਤਾਬਕ ਚਲਾਨ ਕਰਦੇ ਆ। ਜਿਹੜੇ ਕਾਗਜ਼ ਪੱਤਰ ਹੈ ਟੈਕਨੀ ਪੂਰੇ ਕਰਦੇ ਉਹਨਾਂ ਨੂੰ ਕਿੱਦਾਂ ਨਹੀਂ ਉਹਨਾਂ ਦੇ ਚਲਾਨ ਬਾਉਂ ਉਹਨਾਂ ਦੇ ਵੀਕਲ ਬਾਉਂ ਕੀਤੇ ਜਾ ਰਹੇ ਆ ਜੀ। ਉਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਕਿ ਜਲਦੀ ਜਲਦੀ ਆਪਣੇ ਜਿਹੜੇ ਈਕਲਾਂ ਦੇ ਜਿਹੜੇ ਕਾਗਜ਼ ਨੇ ਉਹ ਪੂਰੇ ਕੀਤੇ ਜਾਵੇ। ਕਿ ਦੇਖਿਆ ਜਾਂਦਾ ਕਿ ਇਹ ਵੀ ਨਾਕੇ ਦੇ ਲੋਕੀ ਚ ਕੋਈ ਫੋਨ ਨਹੀਂ ਜੀ ਜਿਹਦੇ ਪ੍ਰੋਪਰ ਮੁਤਾਬਕ ਰੂਲ ਜਿਹੜੇ ਕਾਗਜ਼ ਪੂਰੇ ਨੇ ਉਹਨਾਂ ਨੂੰ ਆਪਾਂ ਸਿਰਫ ਨੇ ਜਿਹੜੇ ਬਾਕੀ ਕਿਸੇ ਨੂੰ ਅਦਰਵਾਜ ਕੋਈ ਸੋਚ ਨਹੀਂ ਕਿਤਰੇ ਚੱਕੀ ਚਲਦੀ ਰਹੇਗੀ ਬਿਲਕੁਲ ਰਿਤੇਂਦਰ ਅੰਤਰ ਚੈਕਿੰਗ ਕੁੰਦੀ ਰਹੇ ਮਾਨ ਜੋ ਕਿ ਐਸਐਸਪੀ ਸਾਹਿਬ ਸੀਰੀ ਦਿੱਤਿਆ ਜੀ ਆਈਪੀਐਸਐਸ ਗੁਰਦਾਸਪੁਰ ਜੀ ਜੀਸ਼ਾ ਨਰਦੇਸ਼ਾ ਹੈ ਅਸੀਂ ਟੀ ਪੁਆਇੰਟ ਦਾ ਰਾਮਪੁਰ ਰੋਡ ਤੇ ਅੱਪਰ ਚੈਕਿੰਗ ਕਰ ਰਹੇ ਆ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਔਰ ਜੋ ਆਪਣੇ ਵਾਰਦਤਾ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਵੱਖ-ਵੱਖ ਪੁਆਇੰਟਾਂ ਦੇ ਉੱਪਰ ਹੁਣ ਤੱਕ 30 ਚਲਾਨ ਕਰ ਚੁੱਕੇ ਆ ਗਾਂ ਵੀ ਸਾਡੇ ਚਲਾਨ جاری ਨੇ ਔਰ ਜੋ ਵੀ ਸ਼ਹਿਰ ਦੇ ਵਿੱਚ ਮਾੜੇ ਅਨਸਰ ਫਿਰ ਰਹੇ ਨੇ ਉਹਨਾਂ ਨੂੰ ਸਾਡੀ ਤਾੜਨਾ ਆ ਕਿ ਤੁਸੀਂ ਆਪਣੇ ਕਾਗਜ਼ ਪੱਤਰ ਵੀਕਲਾਂ ਦੇ ਜਿਹੜੇ ਪੂਰੇ ਕਰਕੇ ਕਰੋ ਨੇ ਤੇ ਤੁਹਾਡੇ ਜੇ ਵੱਤ ਵਾਰ ਜੇ ਚਲਾਨ ਹੋਣਗੇ ਜੇ ਟ੍ਰੈਫਿਕ ਆਪਣੇ ਉਲਣ ਤੁਸੀਂ ਨਹੀਂ ਤੁਹਾਨੂੰ ਧਿਆਨ ਨਾਲ ਫੋਲੋ ਕਰਦੇ ਤੁਹਾਡੇ ਵੱਤ ਵਾਰ ਚਲਾਨ ਕੀਤੇ ਜਾਣਗੇ ਸਰ ਕੀ ਕੀ ਕਮੀਆਂ ਪਈਆਂ ਗਈਆਂ ਜਿਦਾ ਟ੍ਰਿਪਲਿੰਗ ਦੇ ਕੀਤੇ ਆ ਹੈਲਮਟ ਦੇ ਕੀਤੇ ਆ ਪੋਲੂਸ਼ਨ ਦੇ ਕੀਤੇ ਆ ਜਿਹੜੇ ਨੋ ਪਾਰਕਿੰਗ ਦੇ ਉਹਦੇ ਚਲਾਨ ਕੀਤੇ ਆ। ਕੋਕ ਜਿੱਦਾਂ ਵੀ ਸਾਨੂੰ ਕਿਸੇ ਜਿ ਕਮੀ ਪੈਸੀ ਆ ਰਹੀ ਉਹਦੇ ਅਸੂ ਮੁਤਾਬਕ ਚਲਾਨ ਕਰਦੇ ਆ। ਜਿਹੜੇ ਕਾਗਜ਼ ਪੱਤਰ ਹੈ ਟੈਕਨੀ ਪੂਰੇ ਕਰਦੇ ਉਹਨਾਂ ਨੂੰ ਕਿੱਦਾਂ ਨਹੀਂ ਉਹਨਾਂ ਦੇ ਚਲਾਨ ਬਾਉਂ ਉਹਨਾਂ ਦੇ ਵੀਕਲ ਬਾਉਂ ਕੀਤੇ ਜਾ ਰਹੇ ਆ ਜੀ। ਉਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਕਿ ਜਲਦੀ ਜਲਦੀ ਆਪਣੇ ਜਿਹੜੇ ਦੀਕਲਾਂ ਦੇ ਜਿਹੜੇ ਕਾਗਜ਼ ਨੇ ਉਹ ਪੂਰੇ ਕੀਤੇ ਜਾਵੇ। ਕਿ ਦੇਖਿਆ ਜਾਂਦਾ ਕਿ ਇਹ ਵੀ ਨਾਕੇ ਦੇ ਲੋਕੀ ਚ ਕੋਈ ਫੋਨ ਨਹੀਂ ਜੀ ਜਿਹਦੇ ਪ੍ਰੋਪਰ ਮੁਤਾਬਕ ਰੂਲ ਜਿਹੜੇ ਕਾਗਜ਼ ਪੂਰੇ ਨੇ ਉਹਨਾਂ ਨੂੰ ਆਪਾਂ ਸਿਰਫ ਇਹ ਜene ਬਾਕੀ ਕਿਸੇ ਨੂੰ ਅਦਰਵਾਇਜ਼ ਕੋਈ ਸੋਚ ਨਹੀਂ ਕਿਤਨੀ ਚੱਕੀ ਚਲਦੀ ਰਹੇਗੀ ਬਿਲਕੁਲ ਰਿਤੇਂਦਰ ਅੰਤਰ ਚੱਕਣ ਕੁੰਦੀ ਰਹੇਗੀ